ਮਨਪ੍ਰੀਤ ਦਾ ਪਹਿਲਾਂ ਹੀ ਛਵੀ ਬਹੁਤ ਖਰਾਬ ਸੀਗੀ।
ਅੱਛਾ ਜੀ।
ਇੱਕ ਉਹ ਗੁੜੀਆ ਦਾ ਮਸਲਾ ਆਇਆ ਸੀਗਾ ਜਿਹਦਾ ਇਹਨੇ ਵਿਆਹ ਵੂ ਕਰਾਇਆ ਸੀਗਾ ਹਨਾ, ਤੇ ਇੱਕ ਕੋਈ ਹੋਰ ਮੋਟਰਸਾਈਕਲ ਆ।
ਵਿਆਹ ਕਰਵਾਤਾ ਸੀਗਾ ਜੀ। ਮੋਟਰਸਾਈਕਲਾਂ ਦਾ ਵੀ ਇਲਜ਼ਾਮ।
ਚਲੋ ਆਪਾਂ ਨੂੰ ਨਹੀਂ ਪਤਾ ਵੀ ਸੱਚ ਆ ਕਿ ਝੂਠ ਆ ਨਾ, ਜਿਹੜੀ ਚੀਜ਼ ਬਾਰੇ ਆਪਾਂ ਨੂੰ ਪਤਾ ਨਹੀਂ ਆਪਾਂ ਨਹੀਂ ਕਹਿ ਸਕਦੇ, ਪਰ ਉਹ ਗੁੜੀਆ ਵਾਲੀ ਵੀਡੀਓ ਆਈ ਸੀਗੀ ਅੱਗੇ, ਤੇ ਉਹਦੇ ਵਿੱਚ ਮੈਨੂੰ ਲੱਗਦਾ ਇਹਦੇ ਦਮਾਲਾ ਵੀ ਉਤਰਿਆ ਸੀਗਾ ਇਹਦਾ, ਜਿੱਥੇ ਹੱਥੋਂ ਪਾਈ ਹੋਏ ਸੀਗੇ ਇਹ, ਪੁਲਿਸ ਪ੍ਰਸ਼ਾਸਨ ਵੀ ਆਇਆ ਸੀਗਾ।
ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਇੱਕ ਦੋ ਹੋਰ ਇਹਨਾਂ ਦੀਆਂ ਗੱਲਾਂ ਆਪਾਂ ਨੂੰ ਪਤਾ ਲੱਗੀਆਂ। ਇੱਕ ਇਹਨਾਂ ਦੇ ਨਾਲੋਂ ਮੇਨ ਅਲੱਗ ਹੋਣ ਦਾ ਕਾਰਨ ਇਹ ਸੀਗਾ ਵੀ ਇੱਕ ਪਾਸੇ ਤਾਂ ਕਹਿੰਦੇ ਆ ਵੀ ਪਖੰਡਵਾਦ ਬੰਦ ਕਰੋ, ਦੂਜੇ ਪਾਸੇ ਚੇਲਿਆਂ ਨਾਲ ਜਾ ਜਾ ਕੇ ਮੀਟਿੰਗਾਂ ਕਰਦੇ ਆ।
ਅੱਛਾ ਜੀ।
ਠੀਕ ਆ, ਇਕੱਲੇ ਚੇਲਿਆਂ ਚੇਲਿਆਂ ਨਾਲ। ਫਿਰ ਉਹ ਮੀਟਿੰਗਾਂ ਦਾ ਕਰਨ ਦਾ ਕੀ ਆਧਾਰ ਵੀ ਜਿਹਨੇ ਮਾਫੀ ਲੈਣੀ ਆ ਜਾਂ ਜਿਹਨੇ ਆਪਣੇ ਗੁਨਾਹ ਕਬੂਲ ਕਰਨੇ, ਖੁਦ ਉੱਥੇ ਚੱਲ ਕੇ ਕਿਉਂ ਨਹੀਂ ਆਉਂਦੇ ਭਈ?
ਹੂੰ।
ਠੀਕ ਆ, ਹੁਣ ਇਹ ਕਹਿੰਦੇ ਅਸੀਂ ਇੱਧਰ ਇੱਧਰ ਗਏ, ਕਿ ਇਹ ਕਿਹੜਾ ਗੱਡੀਆਂ ਤੇਲ ਤੇ ਪਾਣੀ ਤੇ ਚੱਲਦੀਆਂ, ਜਾਂ ਰੋਜ਼ ਕਿਹੜਾ ਮਨਪ੍ਰੀਤ ਕੋਲੇ ਘਰ ਜਾਏ ਰਹਿੰਦੇ ਆ ਦੀਵਾਨਾਂ ਦੇ।
ਹੂੰ।
ਠੀਕ ਆ, ਇਹ ਕਿਤੋਂ ਤਾਂ ਮਾਇਆ ਉਤਰਦੀ ਹੈ ਨਾ।
ਤੇ ਦੂਜਾ ਬਲੇਮ ਨਾਲ ਵੀਰ ਸਿੰਘ ਸਾਹਿਬ ਗਾਂਧੀ ਸਿੰਘ ਖੜੇ ਆ, ਵੀ ਦੋ ਚਾਰ ਵਚਨ ਇਹਨਾਂ ਤੋਂ ਵੀ ਪੁੱਛਦੇ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਵੀ ਅਸੀਂ ਵੀਡੀਓ ਦੇ ਵਿੱਚ ਹੀ ਦੇਖਿਆ, ਤੁਸੀਂ ਵੀ ਮਨਪ੍ਰੀਤ ਦੇ ਨਾਲ ਮੁਹਿੰਮ ਦੇ ਵਿੱਚ ਸੀਗੇ ਤੇ ਬਲੇਮ ਤੁਹਾਡੇ ਤੇ ਵੀ ਲਾ ਰਿਹਾ, ਇਹਦੀ ਵਜ੍ਹਾ ਕੀ ਹੈ ਬਾਬਾ ਜੀ? ਸਾਰੇ ਸਿੰਘਾਂ ਦੇ ਉੱਤੇ ਬਲੇਮ ਲਾਉਣਾ ਤੇ ਪਹਿਲਾਂ ਨਾਲ ਰੱਖਣਾ, ਮੁੜ ਕੇ ਉਹਦੀ ਨਿੰਦਿਆ ਕਰਨੀ।
ਇਹ ਬਲੇਮ ਬਾਬਾ ਜੀ ਉਹ ਤੇ ਸਾਰਿਆਂ ਤੇ ਨਹੀਂ ਲੱਗਦਾ। ਇਹ ਬਲੇਮ ਉਹ ਤੇ ਲਾਉਂਦੇ ਆ ਜਿਹੜਾ ਕੋਈ ਇਹਨਾਂ ਦੇ ਉੱਤੋਂ ਦੀ ਹੁੰਦਾ ਦੀ ਜਾਂਦਾਗਾ, ਉਹਦੇ ਬਲੇਮ ਠੋਕ ਦਿੰਦੇ ਆ। ਪਹਿਲਾਂ ਜਿਵੇਂ ਹੁਣ ਦੱਸ ਕੇ ਹਟੇ ਨੇ ਬਾਬਾ ਗੁਰਵਿੰਦਰ, ਇਹਨਾਂ ਨੂੰ ਨਾਲ ਲੈ ਕੇ ਪਹਿਲਾਂ ਚੱਲੇ, ਠੀਕ ਆ। ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਗੁਰਵਿੰਦਰ ਥੋੜਾ ਜਿਹਾ ਉੱਤੋਂ ਦੀ ਲੰਘਦਾ ਜਾਂਦਾ, ਤਾਂ ਪੰਜ ਹਜ਼ਾਰ ਦਾ ਬਲੇਮ ਇਹ ਤੇ ਠੋਕਦਾ, ਠੀਕ ਆ। ਦੂਸਰੀ ਗੱਲ, ਮੈਨੂੰ ਪਹਿਲਾਂ ਤਾਂ ਕਹਿੰਦੇ ਕਹਿੰਦੇ ਖਿੱਚ ਕੇ ਰੱਖ ਕੰਮ, ਕਹਿੰਦੇ ਤੂੰ। ਮੈਂ ਕਿਹਾ ਠੀਕ ਆ।
ਹੂੰ।
ਦੇਖੋ ਉਹ ਦੇਖੀ ਹੋਣੀ ਆ ਸਾਰਿਆਂ ਨੇ ਦੇਖੀ ਆ ਵੀਡੀਓ, ਪੂਰੀ ਆਲ ਇੰਡੀਆ 'ਚ ਵਾਇਰਲ ਹੋਈ ਆ। ਚਰਚ ਦੇ ਵਿੱਚ ਬੰਦਾ ਬੈਠਾ ਸੀ ਅੰਮ੍ਰਿਤਧਾਰੀ, ਤੇ ਮੈਂ ਉਸ ਬੰਦੇ ਨੂੰ ਪਹਿਲਾਂ ਇੱਕ ਦੋ ਵਾਰੀ ਸਮਝਾਇਆ ਸੀ, ਜਦੋਂ ਨਹੀਂ ਸਮਝਿਆ ਤੇ ਉਸ ਤੋਂ ਬਾਅਦ ਆਪਾਂ ਜਾ ਕੇ ਉਹਦੀ ਥਾਪੜਾ ਪਰੇਡ ਪੂਰੀ ਵਧੀਆ ਸਰਵਿਸ ਕੀਤੀ, ਕਹਿਣ ਦਾ ਭਾਵ ਆ।
ਹੂੰ।
ਉਹ ਵੀਡੀਓ ਵਾਇਰਲ ਹੁੰਦੀ ਆ। ਚਲੋ ਮੇਰੇ ਨਾਲ ਇੱਕ ਦੋ ਬੰਦੇ ਇਹੋ ਜਿਹੇ ਸੀਗੇ, ਉਹਨਾਂ ਨੇ ਗਾਲਾਂ ਕੱਢਤੀਆਂ। ਦੇਖੋ ਆਪਾਂ ਗਲਤੀ ਮੰਨਣ ਯੋਗ ਹੈਗੇ ਆ ਉਹ ਚੀਜ਼ ਦੇ।
ਹੂੰ।
ਫੇਰ ਇਹਨੇ ਮੇਰੇ ਤੇ ਬਲੇਮ ਲਾਇਆ ਕਿ ਗਾਂਧੀ ਨੇ ਦਸ ਹਜ਼ਾਰ ਰੁਪਇਆ ਸਾਡੇ ਨਾਂ ਤੇ ਕਿਸੇ ਤੋਂ ਲਿਆ, ਠੀਕ ਆ। ਮੈਂ ਇਹਨੂੰ ਇਹ ਗੱਲ ਪੁੱਛਣਾ ਚਾਹੁੰਦਾ ਮਨਪ੍ਰੀਤ, ਜਿਹੜਾ ਤੂੰ ਕਹਿ ਰਿਹਾ ਨਾ ਵੀ ਦਸ ਹਜ਼ਾਰ ਰੁਪਇਆ ਲਿਆ, ਦਸ ਹਜ਼ਾਰ ਤਾਂ ਦੂਰ ਦੀ ਗੱਲ ਆ, ਮੈਂ ਕਿਸੇ ਤੋਂ ਦਸ ਰੁਪਏ ਵੀ ਤੇਰੇ ਨਾਂ ਤੇ ਲਏ ਹੁਣ, ਠੀਕ ਆ ਨਾ। ਪਹਿਲੀ ਗੱਲ ਮੈਂ ਆਪਦੇ ਨਾਂ ਤੇ ਵੀ ਨਹੀਂ ਕਿਸੇ ਤੋਂ ਪੈਸੇ ਲਏ, ਠੀਕ ਆ। ਹਾਂ ਕੋਈ ਆਪਦੀ ਸ਼ਰਧਾ ਨਾਲ ਦੇ ਗਿਆ ਉਹ ਗੱਲ ਵੱਖਰੀ ਆ। ਤੂੰ ਦਸ ਹਜ਼ਾਰ ਕਹਿੰਦਾ, ਪ੍ਰੂਫ ਦੇ ਦੇ, ਠੀਕ ਆ। ਵੀਹ ਹਜ਼ਾਰ ਰੁਪਇਆ ਮੋੜੂੰਗਾ ਤੇ ਆਪਦੀ ਧੌਣ ਆਪ ਆਪ ਵਢਾਊਂਗਾ, ਠੀਕ ਆ। ਤੇ ਨਹੀਂ ਜੇ ਨਹੀਂ ਪ੍ਰੂਫ ਹੈਗਾ ਫਿਰ ਤੂੰ ਆਪਦੀ ਆਪ ਵਢਾ, ਠੀਕ ਆ ਨਾ। ਚੱਕ ਕੇ ਮੂੰਹ ਤੂੰ ਬਲੇਮ ਤਾਂ ਲਾਉਣ ਜਾਣਦਾ ਤੇ ਪ੍ਰੂਫ ਨਹੀਂ ਤੈਨੂੰ ਪਤਾ ਵੀ ਕਿੱਥੋਂ ਲਿਆਉਣਾ ਪਊਗਾ। ਪ੍ਰੂਫ ਦੇ ਪਹਿਲਾਂ, ਚੱਕ ਕੇ ਮੂੰਹ ਤੂੰ ਕਹਿਤਾ। ਕੱਲ ਨੂੰ ਤੇਰੇ ਨਾਲ ਆਹ ਜਗਰੂਪ ਫਿਰਦਾ ਜਥੇਦਾਰ, ਠੀਕ ਆ ਬਾਬਾ, ਜਦੋਂ ਉਹ ਉੱਥੋਂ ਦੀ ਪੈ ਗਿਆ ਤੂੰ ਉਹ ਤੇ ਠੋਕਦੀ ਬਲੇਮ, ਵੀ ਇਹਨੇ ਪੈਸੇ ਲਏ, ਹੋਰ ਹੋਣਗੇ ਤੇਰੇ ਨਾਲ ਉਹਦੇ ਠੋਕਦੀ। ਤੂੰ ਮੇਰੇ ਤੇ ਕੀ ਬਲੇਮ ਲਾਉਣਾ? ਠੀਕ ਹੈ, ਖੁਦ ਤੂੰ ਕੀ ਕੀਤਾ ਸੀ? ਆ ਤੇਰੀ ਵੀਡੀਓ ਸਾਰਿਆਂ ਨੇ ਦੇਖੀ ਆ, ਠੀਕ ਹੈ, ਕੁੜੀ ਦੇ ਇੱਕ ਦੇ ਆਨੰਦ ਕਾਰਜ ਕਰਵਾਏ, ਉੱਥੇ ਤੇਰੇ ਚਪੇੜੇ ਪਏ, ਠੀਕ ਹੈ। ਗਲਤ ਕੰਮ ਕਰਾਂਗੇ, ਗਲਤ ਦਾ ਗਲਤ ਨਤੀਜਾ ਹੋਊਗਾ। ਅਸੀਂ ਕੋਈ ਗਲਤ ਕਰਾਂਗੇ, ਅਸੀਂ ਕੀ ਨੇੜੋਂ ਲੱਗਦੇ ਆ? ਠੀਕ ਹੈ, ਲੈ ਤੂੰ ਪ੍ਰੂਫ ਦੇ ਕੋਈ ਸਾਡੇ ਖਿਲਾਫ, ਠੀਕ ਹੈ, ਅਸੀਂ ਕੋਈ ਗਲਤ ਕੰਮ ਕਰਿਆ ਹੋਵੇ, ਜਿੱਥੇ ਸਾਡੇ ਕੋਈ ਚਪੇੜੇ ਪਏ ਹੋਣ, ਜਿੱਥੇ ਸਾਡੀ ਬੇਇੱਜ਼ਤੀ ਹੋਈ ਹੋਵੇ। ਤੇ ਤੇਰੀ ਇੱਕ ਉਹ ਵੀਡੀਓ ਆਈ, ਇੱਕ ਆ ਮੋਟਰਸਾਈਕਲ ਵਾਲੀ ਆਈ, ਠੀਕ ਆ, ਹਜੇ ਹੋਰ ਵੀ ਰੁੱਖ ਸਹੀ ਦੋ ਚਾਰ ਦਿਨ ਮੇਰੇ ਕੋਲ ਤੇਰੀਆਂ ਵੀਡੀਓ ਆਉਣ ਵਾਲੀਆਂ ਹੀ ਆ, ਜਿੱਥੋਂ ਤੂੰ ਪੈਸੇ ਲੈਤੇ ਆ, ਠੀਕ ਆ। ਬੰਦੇ ਨਾਲ ਗੱਲਬਾਤ ਹੋ ਗਈ ਆ, ਜਦੋਂ ਵੀਡੀਓ ਆ ਗਈਆਂ ਉਹ ਵੀ ਮੈਂ ਸਾਹਮਣੇ ਲਿਆਉਂਗਾ ਲੋਕਾਂ ਦੇ। ਤੇ ਦੂਸਰੀ ਗੱਲ ਇੱਕ ਹੋਰ ਆ, ਜਿਹੜਾ ਤੇਰੇ ਨਾਲ ਆ ਨਾ ਮੋਹਨਜੀਤ, ਠੀਕ ਆ, ਜਿਹਦੇ ਸਿਰ ਤੇ ਤੂੰ ਉੱਡਿਆ ਫਿਰਦਾ, ਜਿਹੜਾ ਤੇਰਾ ਬਾਹਲਾ ਬਣਿਆ ਫਿਰਦਾ ਚਮਚਾ, ਮੈਂ ਚਮਚੇ ਹੀ ਕਹਾਂ ਇਹਨੂੰ, ਇਹ ਕਿੱਡਾ ਕਿਸ ਪਤਾ ਖੁਦ ਗੋਲਖ ਚੋਰ ਇਹ ਆ, ਠੀਕ ਹੈ ਨਾ। ਕਹਿੰਦੇ ਹੁੰਦੇ ਆ ਗੁਰੂ ਦਾ ਗੋਲਖ ਗਰੀਬ ਦਾ ਮੂੰਹ, ਸਿਰੇ ਦੀ ਮੁੱਕਦੀ ਗੱਲ ਇਹ ਆ, ਗੁਰੂ ਦਾ ਇਹਨੇ ਗੋਲਖ ਨਹੀਂ ਛੱਡਿਆ, ਠੀਕ ਹੈ। ਚੰਦ ਭਾਨ ਇਹਨੇ ਗੋਲਖ ਭੰਨਿਆ ਸੀਗਾ, ਚੋਰੀ ਕਰਦਾ ਫੜਿਆ ਗਿਆ ਸੀ ਤੇ ਉੱਥੇ ਗੋਲਖ ਭੰਨਿਆ ਸੀ। ਹੁਣ ਕੀ ਕਰਦੇ ਹੋ ਤੁਸੀਂ? ਤਕੜੇ ਨਾਲ ਤਾਂ ਮੱਥਾ ਲਾ ਨਹੀਂ ਹੁੰਦਾ ਸੋਥੋਂ, ਠੀਕ ਆ। ਆ ਸਿਵਨਾਥ ਕੋਲੇ ਕੇਰਾਂ ਗਏ ਤੁਸੀਂ, ਮੁੜ ਕੇ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ, ਠੀਕ ਆ। ਇੱਕ ਲੋਕਾਂ ਸਾਹਮਣੇ ਕਹਿਤਾ ਚੱਕ ਕੇ ਮੂੰਹ, ਹਾਂਜੀ ਸਾਡਾ ਲਿਖਤੀ ਰੂਪ ਚ ਸਮਝੌਤਾ ਹੋ ਗਿਆ। ਅੱਛਾ, ਜਿਹੜੇ ਤਾਂ ਗਰੀਬ ਘਰ ਗੱਦੀਆਂ ਲਾਉਂਦੇ ਆ, ਉਹਨਾਂ ਦੇ ਤਾਂ ਆਪਾਂ ਜਾ ਖੜਦੇ ਆ ਉੱਤੇ, ਕਿਉਂਕਿ ਉੱਥੇ ਕੋਈ ਬੋਲਣ ਵਾਲਾ ਨਹੀਂ ਹੁੰਦਾ, ਅਗਲੇ ਡਰ ਜਾਂਦੇ ਆਪਾਂ ਤੋਂ। ਤੇ ਜਿਹੜੇ ਤਕੜੇ ਆ ਜਿਨ੍ਹਾਂ ਦੇ ਜਿੱਕ ਨੇ, ਠੀਕ ਆ, ਜਿਵੇਂ ਬੰਟੀ ਬਾਬਾ ਹੋ ਗਿਆ, ਪਾਲਾ ਕਲਾਰਾਂ ਵਾਲਾ ਹੋ ਗਿਆ, ਸਿਵਨਾਥ ਹੋ ਗਿਆ, ਰਾਜਗਿੱਲ ਹੋ ਗਿਆ, ਉਹਨਾਂ ਨਾਲ ਕਿਉਂ ਨਹੀਂ ਮੱਥਾ ਲੱਗਿਆ ਦੱਸੋ? ਇੱਕ ਇੱਕ ਵਾਰੀ ਤੂੰ ਗਿਆ, ਤੈਨੂੰ ਪਤਾ ਵੀ ਉੱਥੇ ਅਗਲੇ ਬੂਥਲ ਕੁੱਟ ਦੇਣਗੇ ਮਾਰ ਮਾਰ ਚਪੇੜਾਂ, ਤੂੰ ਜਾ ਨਾ ਉਹਨਾਂ ਕੋਲੇ। ਤੇ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਠੀਕ ਆ, ਗੁਰੂ ਦਾ ਗੋਲਖ ਭੰਨਿਆ ਤੇ ਹੁਣ ਗਰੀਬਾਂ ਦਾ ਮੂੰਹ, ਤੂੰ ਤਾਂ ਗਰੀਬਾਂ ਦੇ ਮੂੰਹ ਚੋਂ ਖੂਨ ਤੱਕ ਜਾਂਦੇ ਹੋ, ਠੀਕ ਹੈ ਨਾ। ਹਾਂ ਠੀਕ ਹੈ, ਬਖੰਡ ਭਜਾਓ ਜਾਂ ਤਾਂ ਜਮਾ ਬੰਦ ਕਰਾਓ ਅਗਲੇ ਦਾ। ਤੇ ਆਹ ਕੀ ਗੱਲ ਹੋਈ, ਕਿਤੇ ਵੀਹ ਪੰਜਾਹ ਚੇਲੇ ਇਕੱਠੇ ਕਰੇ, ਠੀਕ ਆ, ਉਹਨਾਂ ਨਾਲ ਤੂੰ ਸਮਝੌਤਾ ਕਰ ਲੈਣਾ, ਨਾਲੇ ਅਗਲੇ ਨੂੰ ਦਬਕਾ ਦੇ ਉਹਨਾਂ ਵੀ ਐਂ ਨਾ ਕਹੋ ਮਨਪ੍ਰੀਤ ਪੈਸੇ ਲੈ ਗਿਆ, ਕਿਉਂਕਿ ਬਾਬਾ ਜੀ ਅਸੀਂ ਨਾਲ ਰਹੇ ਹਾਂ ਤੁਹਾਡੇ, ਸਾਨੂੰ ਤਾਂ ਕਰਕੇ ਪਤਾ।
ਹੂੰ।
ਹੁਣ ਇਸ ਤੋਂ ਬਾਅਦ ਤੁਹਾਡੇ ਭੇਤ ਮੈਂ ਖੋਲੂੰਗਾ, ਠੀਕ ਹੈ ਨਾ।
ਇੱਕ ਹੋਰ ਗੱਲ ਆ, ਇਹਨਾਂ ਨੇ ਪਿੱਛੇ ਜੇ ਵੀਡੀਓ ਪਾਈ ਸੀ ਵੀ ਰੂਮੀ ਵਾਲਿਆਂ ਨੇ ਸਾਧ ਨੇ ਸੱਤ ਤਰੀਕ ਦਾ ਸਮਾਂ ਲਿਆ ਹਨਾ, ਉਸ ਦੇ ਵਿੱਚ ਮੇਰੇ ਕੋਲ ਕਾਲ ਰਿਕਾਰਡਿੰਗ ਵੀ ਪਈਆਂ।
ਹੂੰ।
ਇਹਨਾਂ ਨੇ ਸਾਨੂੰ ਸਮਾਂ ਦਿੱਤਾ ਸੀਗਾ, ਜਿਹਦੇ ਦਰਖਾਸਤ ਲਿਖਾਈ ਆ, ਉਦੋਂ ਅਗਲੇ ਦਿਨ ਜਿਹਦੇ ਧਰਨਾ ਸੀਗਾ ਆਪਣਾ, ਉੱਥੇ ਵੀ ਅਸੀਂ ਬਾਰਾਂ ਵਜੇ ਤੱਕ ਤੁਹਾਡੇ ਕੋਲੇ ਪਹੁੰਚ ਜਾਵਾਂਗੇ। ਫਿਰ ਪਹੁੰਚੇ ਕਿਉਂ ਨਾ?
ਕਿਹਨੇ? ਬਾਬਾ ਮਨਪ੍ਰੀਤ ਜੀ ਨੇ ਤੁਹਾਨੂੰ ਸਮਾਂ ਦਿੱਤਾ ਸੀਗਾ ਜੀ?
ਹਾਂ, ਸਾਨੂੰ ਜਿੱਦੇ ਅਸੀਂ ਧਰਨਾ ਲਾਉਣਾ ਸੀ ਨਾ, ਉਦੋਂ ਇੱਕ ਦਿਨ ਪਹਿਲਾਂ ਅਸੀਂ ਮਨਪ੍ਰੀਤ ਜੀ ਦੇ ਨਾਲ ਸੀਗੇ ਤੇ ਉਦੋਂ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ, ਭਰੋਸਾ ਦਿੱਤਾ ਸੀ ਸਹੀ ਬਾਰਾਂ ਵਜੇ, ਬਾਰਾਂ ਵਜੇ ਦਾ ਕਿਹਾ ਸੀ ਨਾ, ਹਾਂ
ਤੇ ਹੂੰ। ਹੂੰ।
ਬਾਰਾਂ ਵਜੇ ਦਾ ਹੀ ਕਿਹਾ ਸੀ।
ਸਹੀ ਬਾਰਾਂ ਵਜੇ ਨਾ ਵੀ ਅਸੀਂ ਤੁਹਾਡੇ ਕੋਲੇ ਬਠਿੰਡੇ ਕੰਟ ਥਾਣੇ ਪਹੁੰਚੇ ਹੋਵਾਂਗੇ।
ਹੂੰ।
ਤੇ ਕਿਹੜੇ ਬਾਰਾਂ ਵਜੇ?
ਉਹਦਾ ਆਪ ਜੀ ਨੂੰ ਸਭ ਨੂੰ ਪਤਾ ਹੀ ਆ।
ਤੇ ਇੱਕ ਦੋ ਸਾਡੀ ਬੇਨਤੀ ਬਾਬਾ ਜੀ ਇਹ ਸੀਗੀ, ਤੇ ਜਿਹੜਾ ਹੁਣ ਅੱਗੇ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਇੱਕ ਭਈਏ ਨੇ ਨਾ ਬੱਚੇ ਦਾ ਰੇਪ ਕਰ ਦਿੱਤਾ ਸੀਗਾ, ਤੇ ਇੱਕ ਚਲੋ ਉਹਦੇ ਖਿਲਾਫ ਬੋਲਣਾ ਵੀ ਚਾਹੀਦਾ ਸੀ, ਤੇ ਆਪਣੇ ਪੰਜਾਬ ਦੇ ਲੋਕ ਨਿਹੰਗ ਸਿੰਘ ਵੀ ਬੋਲੇ ਆ। ਤੇ ਇੱਕ ਇੱਧਰ ਮਤਲਬ ਆਪਣੇ ਇੱਧਰ ਜਲੰਧਰ ਏਰੀਏ ਦੇ ਵਿੱਚ ਇੱਕ ਗੁਰਸਿੱਖ ਨੇ, ਆਪਾਂ ਗੁਰਸਿੱਖ ਤਾਂ ਨਹੀਂ ਕਵਾਂਗੇ ਉਹਨੂੰ, ਬਹਿਰੂਪੀਆ ਹੀ ਕਹਾਂਗੇ, ਉਹਦੇ ਬਾਰੇ ਨਾ ਕੋਈ ਜਥੇਦਾਰ ਨਾ ਕੋਈ ਹੋਰ, ਤੇ ਚਲੋ ਕੁਛ ਕੁ ਨਿਹੰਗ ਸਿੰਘ ਬੋਲੇ ਆ, ਉਹਨਾਂ ਦਾ ਧੰਨਵਾਦ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਪਾਂ ਉਸ ਭਾਗਾਂ ਵਾਲੀ ਧਰਤੀ ਤੇ ਬੈਠੇ ਹਾਂ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਯੁੱਧ ਲੜਿਆ ਮਹਾਰਾਜ ਦੇ, ਠੀਕ ਹੈ। ਇੱਥੇ ਸਿੱਖਾਂ ਦੀਆਂ ਵੀ ਸ਼ਹੀਦੀਆਂ ਹੋਈਆਂ, ਤੁਰਕਾਂ ਦੇ ਵੀ ਤੱਕ ਕਤਲ ਹੋਏ ਸ਼ਰੇਆਮ। ਤੇ ਗੁਰੂ ਮਹਾਰਾਜ ਨੇ ਇੱਥੇ ਹੁਕਮ ਦਿੱਤਾ ਸੇਵਕਾਂ ਨੂੰ ਵੀ ਜਿਹੜੇ ਮੁਸਲਮਾਨ ਧਰਮ ਦੇ ਨੇ ਉਹਨਾਂ ਨੂੰ ਦਫਨਾਇਆ ਜਾਵੇ, ਧਰਮ ਦੇ ਅਨੁਸਾਰ ਉਹਨਾਂ ਦੀ ਕਿਰਿਆ ਕੀਤੀ ਜਾਵੇ। ਪਰ ਕਿਤੇ ਨਾ ਕਿਤੇ ਸਾਡੇ ਗੁਰੂ ਘਰ ਦੇ ਸੇਵਕਾਂ ਦੇ ਵਿੱਚ ਕਮੀ ਰਹਿ ਗਈ ਵੀ ਹਫੜਾ ਦਫੜੀ 'ਚ ਜਿਹਨੂੰ ਦਫਨਾਉਣਾ ਸੀ ਉਹਨਾਂ ਦਾ ਸੰਸਕਾਰ ਕਰਤਾ, ਜਿਹਨੂੰ ਸੰਸਕਾਰ ਕਰਨਾ ਸੀ ਉਹਨੂੰ ਦਫਨਾਤਾ। ਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਨੂੰ ਇਸ ਚੀਜ਼ ਦਾ ਪਤਾ ਲੱਗਿਆ ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਇਹ ਹੁਣ ਤੁਹਾਡੇ ਘਰਾਂ ਦੇ ਵਿੱਚ ਪੈਦਾ ਹੋ ਕੇ ਤੇ ਤੁਹਾਨੂੰ ਆਪ ਨੂੰ ਤੰਗ ਕਰਨਗੇ। ਜਿਹੜੇ ਵੀ ਸਿੱਖੀ ਸਰੂਪ ਦੇ ਵਿੱਚ ਆ ਕੇ ਇਹੋ ਜਿਹੇ ਕੁਕਰਮ ਕਰਦੇ ਆ ਨਾ, ਇਹ ਸਭ ਉਹੀ ਨੇ, ਇਹ ਆਪਣੇ ਆਪ ਦੇ ਬੀਜੇ ਕੰਡੇ ਨੇ ਤੇ ਆਪਾਂ ਨੂੰ ਚੁੱਕਣੇ ਪੈਣਗੇ। ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਉੱਥੋਂ ਨੇੜੇ ਦੀਆਂ ਜਲੰਧਰ ਦੀਆਂ, ਵੀ ਪਹਿਲਾਂ ਤਾਂ ਪਹਿਲ ਉਹਨਾਂ ਦੀ ਆ ਵੀ ਉਹਨਾਂ ਦਾ ਜਾ ਕੇ ਸੋਧਾ ਲਾਇਆ ਜਾਵੇ ਜੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ। ਪ੍ਰਸ਼ਾਸਨ ਨੇ ਕੀ ਕਾਰਵਾਈ ਕਰਨੀ ਹੈ? ਚੱਕ ਕੇ ਉਹਨੂੰ ਜੇਲ੍ਹ 'ਚ ਭੇਜ ਦੇਣਾ, ਜੇਲ੍ਹ ਦੇ ਵਿੱਚ ਪੱਕੀਆਂ ਪਕਾਈਆਂ ਖਾਈ ਜਾਣੀਆਂ।
ਆਈ ਜਾਂਦੇ ਆ, ਆਈ ਜਾਂਦੇ ਆ,
ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਆਈ ਜਾਂਦੇ ਆ, ਮੈਂ ਕਿਹਾ ਇੱਥੇ ਹੀ ਆ ਜਾਓ।
ਹੂੰ ਠੀਕ ਹੈ ਜੀ। ਬਾਬਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।